Punjabi ਫਿਲਮ ਦੇ ਉੱਘੇ ਕਲਾਕਾਰ Satish Kaul ਜੋ ਪਿਛਲੇ ਕੁਝ ਸਾਲਾਂ ਤੋਂ ਬਿਮਾਰ ਨੇ ਅਤੇ ਆਪਣੀ ਗੁਰਬਤ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਪੰਜਾਬੀ ਸਮੇਤ ਕਈ ਭਾਸ਼ਾਵਾਂ ਵਿੱਚ ਅਦਾਕਾਰੀ ਦੇ ਜੌਹਰ ਦਿਖਾਉਣ ਵਾਲੇ ਅਦਾਕਾਰ Satish Kaul ਦੀ ਮਾੜੀ ਹਾਲਤ ਨੂੰ ਲੈ ਕੇ ਕਈ ਫਿਲਮੀ ਸਿਤਾਰੇ ਨੇ ਮਦਦ ਲਈ ਗੁਹਾਰ ਲਗਾਈ ਸੀ। ਇਸ ਨਾਲ ਹੀ Punjabi film industry ਦੇ ਬਾਬਾ ਬੋਹੜ Yograj Singh ਅਦਾਕਾਰ ਸਾਹਮਣੇ ਆਏ ਤੇ ਉਹਨਾਂ ਨੇ Satish Kaul ਦੀ ਦੇਖਭਾਲ ਕਰ ਰਹੀ ਮੂੰਹ ਬੋਲੀ ਭੈਣ ਤੇ ਗੰਭੀਰ ਇਲਜ਼ਾਮ ਲਗਾਏ ਸਨ। Yograj Singh ਨੇ ਕੀ ਕਿਹਾ ਸੀ, ਤੁਸੀਂ ਵੀ ਸੁਣੋ।
ਮੈਂ ਟੈਲੀਫੋਨ ਵੀ ਕੀਤਾ, ਪਰ ਪਤਾ ਨਹੀਂ ਕਿਉਂ Satyadevi ਜੀ ਉਹਨੂੰ ਉੱਥੋਂ ਆਉਣ ਨਹੀਂ ਦਿੰਦੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਮੈਂ ਟੈਲੀਫੋਨ ਕੀਤਾ ਸੀ, ਸਤੀਸ਼ ਕਹਿੰਦਾ ਹਾਂ ਮੈਨੂੰ ਮੁਝੇ ਕੱਲ ਆ ਕੇ ਲੈ ਜਾਓ, ਗਾੜੀ ਭੇਜ ਦਿਓ। ਤਾਂ ਉਸੇ ਵਕਤ ਉਸ ਔਰਤ ਨੇ ਪਿੱਛੋਂ ਗਾਲਾਂ ਕੱਢੀਆਂ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂ। ਔਰ ਸਤੀਸ਼ ਰੋ ਪਿਆ। ਮੈਂ ਕੀ ਗੱਲ ਹੈ, ਦੱਸ ਮੈਨੂੰ। ਪਰ ਮੈਂ ਫਿਰ ਵੀ ਕਹਿੰਦਾ ਤੁਸੀਂ ਸਾਰੇ ਜਾਓ, ਉਹਦਾ ਦੁੱਖ ਦਰਦ ਵੰਡਾਓ। ਅੱਜ
ਇਸ ਸਭ ਨੂੰ ਦੇਖਦੇ ਹੁਣ Satish Kaul ਦੀ ਮੂੰਹ ਬੋਲੀ ਭੈਣ Satyadevi ਭੜਕ ਗਈ ਤੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਕੀ ਕਹਿਣਾ ਹੈ ਉਹਨਾਂ ਦਾ, ਤੁਸੀਂ ਵੀ ਸੁਣੋ।
ਮੈਂ ਤੇ ਇਹ ਕਹਾਂਗੀ ਕਿ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏ ਤੇ ਜ਼ਿਆਦਾ ਵਧੀਆ ਹੈ। ਕਿ ਯੋਗਰਾਜ ਵੀਰ, ਮੈਂ ਉਹਨੂੰ ਆਪਣਾ ਭਰਾ ਕਿਹਾ ਹੋਇਆ ਹੈ ਕਿ ਉਹ ਮੇਰਾ ਭਰਾ ਹੈ, ਲੇਕਿਨ ਉਹ ਸੋਚ ਨਹੀਂ ਰਿਹਾ ਕਿ ਇਹ ਵੀ ਮੇਰੀ ਭੈਣ ਹੈ, ਕਿਸੇ ਦੀ ਜੰਮੀ ਹੋਈ ਹੈ। ਲੇਕਿਨ ਉਹਨੂੰ ਬਿਲਕੁਲ ਇਸ ਚੀਜ਼ ਦਾ ਕਿਆਸ ਨਹੀਂ ਆਇਆ ਜਰਾ ਵੀ, ਔਰ ਮੈਨੂੰ ਝੂਠਾ ਹੀ ਬਦਨਾਮ ਕਰੀ ਜਾਂਦਾ ਹੈ ਕਿ Satish Kaul ਨੂੰ ਦਬ ਦਬਾ ਕਰਕੇ ਰੱਖਿਆ ਹੋਇਆ, ਅੰਦਰ ਡੱਕ ਕੇ ਰੱਖਿਆ ਹੋਇਆ ਹੈ ਔਰ ਇਹਨੂੰ ਗਾਲਾਂ ਵੀ ਕੱਢਦੀ ਹੈ। ਔਰ ਮੈਂ ਅਕਾਊਂਟ ਨੰਬਰ ਮੰਗਿਆ ਸੀ, ਮੈਨੂੰ ਅਕਾਊਂਟ ਨੰਬਰ ਨਹੀਂ ਦਿੱਤਾ, ਤਾਂ ਕਿ ਮੈਂ ਇੱਕ ਸਿੱਧੀ ਔਰਤ ਹਾਂ, ਮੈਨੂੰ ਇੰਗਲਿਸ਼ ਨਹੀਂ ਆਉਂਦੀ ਔਰ ਨਾ ਹੀ ਮੈਂ ਉਹ ਮੈਸੇਜ ਭੇਜ ਸਕਦੀ ਹਾਂ ਮੋਬਾਈਲ ਦੇ ਉੱਤੇ, ਨਾ ਹੀ ਮੈਨੂੰ ਨੈੱਟ ਚਲਾਉਣਾ ਆਉਂਦਾ। ਇਹ ਕਦੀ ਵੀ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ। ਇਸ ਪਿੱਛੇ ਮੈਂ ਜਿਹੜਾ ਵੀ ਕੋਈ ਆਉਂਦਾ ਉਹਨੂੰ ਕਹਿੰਦੀ ਹਾਂ, ਭਾਈ ਤੁਸੀਂ ਮੇਰੇ ਕੋਲ ਲਿਖਵਾ ਲਓ, ਮੈਂ ਤੁਹਾਨੂੰ ਲਿਖਵਾ ਦੇਵਾਂਗੀ ਬੋਲ ਕੇ ਕਿ ਇਹ ਸਰ ਦਾ ਅਕਾਊਂਟ ਨੰਬਰ ਹੈ। ਔਰ ਸਰ ਜੀ ਦਾ ਅਕਾਊਂਟ ਨੰਬਰ ਮੈਂ ਇਹ ਕਹਾਂਗੀ ਕਿ ਮੇਰੀ ਸਰਕਾਰ ਜਾਂ ਜੋ ਵੀ ਹੈ, ਉਹ ਆ ਕੇ, ਜਿਨ੍ਹਾਂ ਨੂੰ ਵੀ ਡਾਊਟ ਹੈ, ਉਹ ਆ ਕੇ ਇਹਨਾਂ ਦਾ ਅਕਾਊਂਟ ਜਿਹੜਾ ਉਹ ਚੈੱਕ ਕਰਨ, ਵੈਰੀਫਿਕੇਸ਼ਨ ਕਰਨ।
Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।